ਵਾਲੇ ਨੂੰ ਐਂ ਪੁੱਛੋ ਪਹਿਲਾਂ।
ਠੀਕ ਹੈ।
1.5 ਲੱਖ ਦੇ ਤਾਂ ਮੈਂ ਝੰਡੇ ਮੰਗਾ ਕੇ ਦਿੱਤੇ ਆਪਦੇ ਅਮਰੀਕਾ ਵਾਲੇ ਮੁੰਡੇ ਤੋਂ।
ਅੱਛਾ ਜੀ।
ਘਰ ਘਰ ਜਿਹੜਾ ਸਾਡੇ ਨਾਲ ਬੋਲਦਾ ਸੀ ਉਹਦੇ ਵੀ ਲਾਇਆ, ਜਿਹੜਾ ਸਾਡੇ ਨਾਲ ਨਹੀਂ ਬੋਲਦਾ ਸੀ ਉਹਦੇ ਵੀ ਲਾਇਆ। ਭਗਵੰਤ ਮਾਨ ਨੂੰ ਕਹਿੰਦੀ ਆ ਵੀ ਜਿਹੜੀਆਂ ਵਾਈਫਾਈਆਂ ਬੰਦ ਨੇ, ਜੇ ਮੇਰੀ ਬਾਜ਼ ਸੁਣਦਾ ਨਾ, ਜਵਾਕਾਂ ਦੇ ਨੇ ਪੇਪਰ, ਹੁਣ ਅਸੀਂ ਦੱਸੋ ਕਿੱਥੇ ਛੱਡ ਕੇ ਆਈਏ? ਪਹਿਲਾਂ ਤਾਂ ਤੁਸੀਂ ਐਡੇ ਐਡੇ ਮਹਿੰਗੇ ਸਕੂਲ ਉਹ ਕਰਾਤੇ, ਹੁਣ 10ਵੀਂ ਦੇ ਪੇਪਰਾਂ ਵੇਲੇ ਤੁਸੀਂ ਵਾਈਫਾਈ ਬੰਦ ਕਰਤੀ, ਕੰਮ ਕਾਹਤੇ ਆਊ? ਰੁਪਈਏ ਤਾਂ ਅਸੀਂ ਭਰਦੇ ਹੁਣ, ਮਹੀਨੇ ਦਾ ਖਰਚਾ ਤਾਂ ਅਸੀਂ ਭਰਾਂਗੇ, ਉਹ ਤੂੰ ਭਰੇਂਗਾ? ਪਹਿਲਾਂ ਕੰਨ ਖੋਦੀ ਵੀ ਅੱਜ ਤੋਂ 35 ਸਾਲ ਪਹਿਲਾਂ ਦੀ ਸੀ।
ਠੀਕ ਹੈ।
ਇਹ ਯੂਨੀਅਨ ਚ, ਉਗਰਾਹਾਂ ਯੂਨੀਅਨ ਤੇ ਉਦੋਂ ਬਾਅਦ ਇੱਥੋਂ ਤਾਂ ਕੋਈ ਜਾਂਦਾ ਨਹੀਂ ਸੀ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ।
ਇੱਥੋਂ ਤਾਂ ਸਾਡੇ ਆ ਇੱਕ ਤਾਂ ਭਗਵਾਨ ਕਾ ਵਿਚਾਰਾ ਬਾਬਾ ਹੁੰਦਾ।
ਠੀਕ ਹੈ ਜੀ।
ਮਰ ਗਿਆ ਉਹ। ਇੱਕ ਉਹ ਹੁੰਦਾ, ਇੱਕ ਉਹ ਸਿੱਧੂ ਹੁੰਦਾ, ਉਹਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਪਿੰਡ ਸੇਰੋਂ ਪਹੁੰਚੇ ਆਂਗੇ ਤੇ ਸੇਰੋਂ ਪਿੰਡ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਤੁਸੀਂ ਵੀਡੀਓ ਦੇਖੀ ਹੋਈ ਸੀ ਬੇਬੇ ਦੀ, ਤੇ ਕੀ ਮਸਲਾ ਹੋਇਆ ਸੀ ਸੇਰੋਂ ਪਿੰਡ ਦੀ ਮੰਡੀ ਦੇ ਵਿੱਚ, ਤੇ ਬੇਬੇ ਹੋਰੀ ਮਾਈਕ ਤੇ ਬੋਲ ਰਹੇ ਸੀਗੇ, ਤੇ ਆਪਾਂ ਅੱਜ ਬੇਬੇ ਨੂੰ ਪੁੱਛਦੇ ਆਂ ਵੀ ਕੀ ਮਸਲਾ ਸੀ। ਬੇਬੇ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਪਹਿਲਾਂ ਤਾਂ ਜੀ ਤੁਹਾਡਾ ਨਾਮ ਦੱਸ ਦਿਓ ਵੀ।
ਪਰਮਜੀਤ ਕੌਰ ਹੈ ਜੀ।
ਠੀਕ ਹੈ। ਤੇ ਕੀ ਮਸਲਾ ਸੀ ਜੀ ਮੰਡੀ ਦੇ ਵਿੱਚ, ਕੀ ਰੌਲਾ ਹੋ ਗਿਆ ਸੀਗਾ?
ਮੰਡੀ ਦੇ ਵਿੱਚ ਕੋਈ ਰੌਲਾ ਨਹੀਂ ਸੀ ਬੇਟਾ, ਰੌਲਾ ਸੀ ਸਾਰਾ ਦਿੱਲੀ ਜਾਣ ਦਾ।
ਠੀਕ ਹੈ ਜੀ।
ਅਸੀਂ ਜਦੋਂ ਉਧਰੋਂ ਅਸੀਂ ਤੜਕੇ ਨੂੰ ਸਾਡੇ ਚਿੱਠੀ ਜੀ ਦੇ ਗਏ ਉਹ ਛਪਾ ਕੇ ਇੱਕ।
ਠੀਕ ਹੈ।
ਵੀ ਉਗਰਾਹਾਂ ਵਾਲਾ ਆਊਗਾ।
ਠੀਕ ਹੈ।
ਨਹੀਂ ਆਖਿਆ ਵੀ ਉਰੇ ਕੀ ਕਰਨ ਆਊ ਉਗਰਾਹਾਂ ਵਾਲਾ, ਆਪਾਂ ਤਾਂ ਤਿਆਰੀ ਕਰੀ ਖੜੇ ਆ ਟਰਾਲੀਆਂ ਵੀ ਉੱਥੇ ਜਾਣ ਨੂੰ, ਦਿੱਲੀ ਨੂੰ ਜਾਣ ਨੂੰ।
ਠੀਕ ਹੈ ਜੀ।
ਤੇ ਅਸੀਂ ਉਹਨਾਂ ਨੂੰ ਗੱਲਬਾਤ ਕਰਨ ਗਏ ਤੇ।
ਠੀਕ ਹੈ।
ਵੀ ਨਹੀਂ ਅਸੀਂ ਵਿਰੋਧ ਕਰਾਂਗੇ, ਝੰਡੀਆਂ ਨੇ ਸਾਡੇ ਕੋਲੇ।
ਠੀਕ ਹੈ ਜੀ।
ਤੇ ਨਹੀਂ ਤੁਸੀਂ ਸਾਡੇ ਨਾਲ ਗੱਲਬਾਤ ਕਰੋ।
ਠੀਕ ਹੈ।
ਵੀ ਆਪ ਤੁਸੀਂ ਐਂ ਪੁੱਛੋ ਵੀ ਆਗੂਆਂ ਨੂੰ ਕਹੋ ਵੀ ਦਿੱਲੀ ਕਿਉਂ ਨਹੀਂ ਜਾਂਦੇ?
ਠੀਕ ਹੈ।
ਉਹ ਕਹਿੰਦੇ ਵੀ ਅਸੀਂ, ਉਹਨਾਂ ਨੇ ਸਾਡੇ ਨਾਲ ਗੱਲ ਹੀ ਨਹੀਂ ਕਰੀ।
ਠੀਕ ਹੈ।
ਆਲ ਮਟੋਲੀ ਕਰ ਗਏ, ਪਰਾਂ ਉਰਾਂ ਹੋ ਗਏ ਸਭ।
ਠੀਕ ਹੈ ਜੀ।
ਵੀ ਇਹਨਾਂ ਦਾ ਕੀ ਹੈ, ਇਹ ਤਾਂ ਆਏ ਨੇ ਜੀ, ਇਹ ਤਾਂ ਇਹਨਾਂ ਦੇ ਤਾਂ ਨੰਗੇ ਪਾਏ ਨੇ, ਫਲਾਣਾ ਧਿੱਕੇ, ਜਿਵੇਂ ਹੁਣ ਕਰਦੇ ਹੁੰਦੇ ਨੇ ਇਹ।
ਜਿਵੇਂ ਕਹਿੰਦੇ ਸੀ।
ਹਾਂ, ਹਾਂ, ਵੀ ਇਹਨਾਂ ਮਲੰਗਾਂ ਦਾ ਕੀ ਆ, ਇਹ ਤਾਂ ਐਈਂ ਫਿਰਦੇ ਨੇ।
ਠੀਕ ਹੈ ਜੀ।
ਤੇ ਉਦੋਂ ਬਾਅਦ ਮੈਂ ਆਖਿਆ ਵੀ ਅਸੀਂ ਮਲੰਗ ਨਹੀਂ, ਮਲੰਗ ਤੁਸੀਂ ਹੋ ਜਿਹੜੇ ਖਾਂਦੇ ਹੋ।
ਠੀਕ ਹੈ ਜੀ।
ਵੀ ਉਗਰਾਹਾਂ ਵਾਲੇ ਨੂੰ ਐਂ ਪੁੱਛੋ ਪਹਿਲਾਂ।
ਠੀਕ ਹੈ।
1.5 ਲੱਖ ਦੇ ਤਾਂ ਮੈਂ ਝੰਡੇ ਮੰਗਾ ਕੇ ਦਿੱਤੇ ਆਪਦੇ ਅਮਰੀਕਾ ਵਾਲੇ ਮੁੰਡੇ ਤੋਂ।
ਅੱਛਾ ਜੀ।
ਘਰ ਘਰ ਜਿਹੜਾ ਸਾਡੇ ਨਾਲ ਬੋਲਦਾ ਸੀ ਉਹਦੇ ਵੀ ਲਾਇਆ, ਜਿਹੜਾ ਸਾਡੇ ਨਾਲ ਨਹੀਂ ਬੋਲਦਾ ਸੀ ਉਹਦੇ ਵੀ ਲਾਇਆ। ਵੀ ਹਰੇਕ ਦੇ ਮੰਤਰੀਆਂ ਦੀਆਂ ਵੋਟਾਂ ਤੀਆਂ ਉਦੋਂ।
ਠੀਕ ਹੈ ਜੀ।
ਇਹਨਾਂ ਨੇ ਆਉਣਾ ਸੀ।
ਅੱਛਾ ਜੀ।
ਤੇ ਕਹਿੰਦਾ ਐ ਪਿੰਡ 'ਚ ਐ ਹੋਵੇ ਵੀ ਸਾਰਾ ਪਿੰਡ ਹੀ ਯੂਨੀਅਨ ਨਾਲ ਹੈ।
ਅੱਛਾ ਜੀ।
ਚਾਹੇ ਕੋਈ ਹੈਗਾ ਨਾ ਹੈਗਾ।
ਠੀਕ ਹੈ ਜੀ।
ਅਸੀਂ ਆਖਿਆ ਵੀ ਠੀਕ ਹੈ। ਚਲੋ ਉਹਨੇ ਉਹ ਪੈਸੇ ਭੇਜਤੇ, ਅਸੀਂ ਛਪਾ ਕੇ ਝੰਡੇ।
ਠੀਕ ਹੈ।
ਇਹਨਾਂ ਨੂੰ ਜਿਹੜੇ ਮੁੰਡੇ ਲੈ ਗਏ ਫੜ ਕੇ।
ਅੱਛਾ ਜੀ।
ਇਹਨਾਂ ਤੋਂ ਲਿਆਤੇ ਵੀ ਅਸੀਂ ਛਪਾ ਕੇ ਇਹਨਾਂ ਨੂੰ ਕਿਤਾਬਾਂ ਵੀ ਛਪਾਈਆਂ।
ਅੱਛਾ ਜੀ।
ਉਹ ਪਈਆਂ ਨੇ ਹਜੇ, ਇੱਕ ਦੋ ਸਾਡੇ ਪਈਆਂ ਨੇ।
ਠੀਕ ਹੈ ਜੀ।
ਤੇ ਜਦੋਂ ਅਸੀਂ ਛਪਾ ਕੇ ਉਹ ਵੀ ਵੰਡੀਆਂ ਨਾਲ ਝੰਡਿਆਂ ਦੇ।
ਠੀਕ ਹੈ।
ਤੇ ਅਸੀਂ ਆਖਿਆ ਵੀ ਤੁਸੀਂ ਸਾਰੇ ਪਿੰਡ ਚ ਲਾਤੇ ਇਹਨਾਂ ਨੇ।
ਠੀਕ ਹੈ ਜੀ।
ਜਦੋਂ ਲਾ ਕੇ ਆ ਸਾਰੇ ਆ ਕਾਲੇ ਵਰਗੇ, ਉਹ ਘੀਸੇ ਦੇ ਕਾਲੇ ਵਰਗੇ ਲਿਜਾ ਕੇ ਅੱਡੋ ਅੱਡ ਜਿਹੜੀ ਵੀ ਪੱਤੀਆਂ ਦੇ ਮੁੰਡੇ ਤੇ ਆਪੋ ਆਪਦੀਆਂ ਪੱਤੀਆਂ ਚ ਲੈ ਗਏ ਉਹ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਸਾਰਿਆਂ ਨੂੰ ਦੇਤੇ।
ਤੇ ਜਦੋਂ ਮੈਂ ਜਾਂਦੀ ਵੀ ਅੱਜ ਤੋਂ 35 ਸਾਲ ਪਹਿਲਾਂ ਦੀ ਸੀ।
ਠੀਕ ਹੈ ਜੀ।
ਇਹ ਯੂਨੀਅਨ ਚ, ਉਗਰਾਹਾਂ ਯੂਨੀਅਨ ਚ।
ਠੀਕ ਹੈ ਜੀ, ਠੀਕ ਹੈ।
ਤੇ ਉਦੋਂ ਬਾਅਦ ਇੱਥੋਂ ਤਾਂ ਕੋਈ ਜਾਂਦਾ ਨਹੀਂ ਸੀ।
ਅੱਛਾ ਜੀ।
ਇੱਥੋਂ ਤਾਂ ਸਾਡੇ ਆ ਇੱਕ ਤਾਂ ਭਗਵਾਨ ਕਾ ਵਿਚਾਰਾ ਬਾਬਾ ਹੁੰਦਾ।
ਠੀਕ ਹੈ ਜੀ।
ਮਰ ਗਿਆ ਉਹ। ਇੱਕ ਉਹ ਹੁੰਦਾ, ਇੱਕ ਉਹ ਸਿੱਧੂ ਹੁੰਦਾ, ਉਹਨੂੰ ਕੋਈ ਬਾਲਟੀ ਬੱਠਾ ਦਾਣਿਆਂ ਦਾ ਨਹੀਂ ਪਾਉਂਦਾ ਸੀ।
ਠੀਕ ਹੈ ਜੀ।
ਵੀ ਇਹ ਤਾਂ ਮਲੰਗ ਨੇ ਜੀ, ਦਾਰੂ ਪੀ ਕੇ ਆ ਜਾਂਦੇ ਨੇ।
ਠੀਕ ਹੈ ਜੀ।
ਉਸ ਟਾਈਮ ਵਿੱਚ ਉਰੋਂ ਕੋਈ ਬੁੜੀ ਨਹੀਂ ਜਾਂਦੀ ਸੀ, ਮੈਂ ਜਾਂਦੀ ਹੁੰਦੀ ਨਮੋਲ ਵਾਲਿਆਂ ਨਾਲ।
ਅੱਛਾ ਜੀ।
ਤੇ ਉਦੋਂ ਇਹ ਫਿਰ ਕਹਿ ਦਿੰਦਾ ਵੀ ਤੁਹਾਨੂੰ ਮਹਿਲਾ ਮੰਡਲ ਬਣਾ ਕੇ ਬੇਬੇ ਤੂੰ ਮਹਿੰਦਰ ਟੈਣੀ ਭੈਣੇ ਤੂੰ ਉਹ ਬਣਾ ਲੈ।
ਠੀਕ ਹੈ।
ਵੀ ਆਪਦਾ ਜਥਾ ਬਣਾ ਲੈ ਮੈਂ ਕਹਿੰਦੀ ਵੀ ਇਹ ਉੱਥੋਂ ਤਾਂ ਕੋਈ ਨਹੀਂ ਤੁਰਦੀ ਬੁੜੀ, ਨਾ ਸਾਡੇ ਬੰਦੇ ਤੁਰਨ ਦਿੰਦੇ ਨੇ।
ਜਥਾ ਬਣਾ ਲੈ ਇੱਕ। ਠੀਕ ਹੈ। ਠੀਕ ਹੈ।
ਵੀ ਉਹ ਮੈਨੂੰ ਇੱਥੋਂ ਹੀ ਚਾੜ ਕੇ ਲੈ ਜਾਂਦੇ ਗੱਡੀ 'ਚ।
ਇੱਥੇ ਹੀ ਛੱਡ ਜਾਂਦੇ।
ਇੱਥੇ ਹੀ ਛੱਡ ਜਾਂਦੇ ਆਥਣੇ ਨਮੋਲ ਨੂੰ। ਮੇਰਾ ਭਾਈ ਹੁੰਦਾ, ਭਰਜਾਈਆਂ ਹੁੰਦੀਆਂ।
ਠੀਕ ਹੈ।
ਨਾਲੇ ਉਹਨਾਂ ਦੇ ਮੈਂ ਜਾਂਦੀ, ਨਾਲੇ ਆਉਂਦੀ।
ਠੀਕ ਹੈ ਜੀ।
ਤੇ ਇਹ ਜਿਹੜਾ ਇਹ ਕਹਿੰਦੇ ਨੇ ਵੀ ਬੋਲਣ ਕਿੱਥੋਂ ਸਿੱਖ ਗਈ, ਬੋਲਣ ਵੀ ਏਸੇ ਨੇ ਸਿਖਾਏ ਤੇ।
ਅੱਛਾ ਜੀ।
ਹਾਂ, ਜਦੋਂ ਆ ਬਠਿੰਡੇ ਉਹ ਰੋਟੀ ਖਾਂਦਾ ਨਹੀਂ ਮਰ ਗਿਆ ਸੀ ਉੱਥੇ ਧਰਨੇ 'ਚ।
ਹਾਂਜੀ, ਹਾਂਜੀ।
ਜਦੋਂ ਸੜਕ ਰੋਕੀ ਹੋਈ ਸੀ।
ਹਾਂਜੀ, ਹਾਂਜੀ।
ਉੱਥੋਂ ਵੀ ਅਸੀਂ ਉੱਥੇ ਕਈ ਦਿਨ ਰਿਹਾ, ਦਿਨ ਰਾਤ।
ਹਾਂਜੀ।
ਬਾਕੀ ਸੇਵਾ ਵੀ ਨਾਲ ਦਿੰਦੇ ਰਹੇ।
ਠੀਕ ਹੈ।
ਆ ਤਾਂ ਉਦੋਂ ਬਾਅਦ ਬਣੀਆਂ ਨੇ ਆ ਯੂਨੀਅਨਾਂ ਪੈਸਿਆਂ ਵਾਲੀਆਂ ਤਾਂ।
ਠੀਕ ਹੈ ਜੀ।
ਇਹ ਤਾਂ ਹੁਣ ਬਾਅਦ ਚ ਹੋਈਆਂ ਨੇ।
ਅੱਛਾ।
ਦਿੱਲੀ ਵਾਲੇ ਧਰਨੇ ਵੇਲੇ ਹੋਈਆਂ ਨੇ ਤਾਂ, ਉਦੋਂ ਪਹਿਲਾਂ ਕੋਈ ਯੂਨੀਅਨ ਨਹੀਂ ਸੀ, ਕੋਈ ਬੁੜੀ ਨਹੀਂ ਜਾਂਦੀ, ਕੋਈ ਬੰਦਾ ਨਹੀਂ ਜਾਂਦਾ ਸੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੈਂ ਉਹ ਝੰਡਿਆਂ ਦਾ ਇਹਨਾਂ ਨੂੰ ਐ ਪੁੱਛਦੀ ਆ ਮੈਂ ਉਗਰਾਹਾਂ ਵਾਲੇ ਨੂੰ ਵੀ ਅਸੀਂ ਐਂ ਪੁੱਛਿਆ ਜੀ ਇਹਨਾਂ ਨੂੰ ਵੀ ਇਹ ਜਾਂਦਾ ਕਿਉਂ ਨਹੀਂ ਦਿੱਲੀ ਨੂੰ?
ਠੀਕ ਹੈ।
ਫਿਰ ਉਦੋਂ ਮੁੜ ਕੇ ਅਸੀਂ ਆਖ ਫੇਰ ਇਹ ਅਸੀਂ ਵਗ ਗਏ ਬਰਨਾਲੇ ਇਹਦੇ ਮਗਰ ਈ।
ਅੱਛਾ ਜੀ।
ਇਹ ਕਹਿੰਦੇ ਵੀ ਬਰਨਾਲੇ ਰੈਲੀ ਆ, ਵੀ ਹਾਂ ਭਾਈ ਜਾਵਾਂਗੇ। ਉਦੋਂ ਪਹਿਲਾਂ ਸੁਨਾਮ ਸੀਗੀ ਸੱਚ।
ਹਾਂਜੀ।
ਬੁੜੀਆਂ ਦੀ ਆ ਮਹਿਲਾ ਮੰਡਲ ਦੀ।
ਅੱਛਾ ਜੀ।
ਜਦੋਂ ਅਸੀਂ ਸੁਨਾਮ ਗਏ, ਚਲ ਅਸੀਂ ਬੈਠ ਗਏ ਟਿਕ ਕੇ, ਹੁਣ ਬੈਠਣਾ ਹੀ ਆ ਜਦੋਂ ਸੁਣਨ ਹੀ ਗਿਆ।
ਹਾਂਜੀ, ਹਾਂਜੀ।
ਤੇ ਫਿਰ ਇਹਨੇ ਜਦੋਂ ਆਪ ਚੜ੍ਹ ਗਿਆ, ਚਲੋ ਜਿਹੇ ਜਿਹਾ ਉਹ ਬੋਲੇ ਕੋਈ ਹੋਰ, ਉਹ ਆਪਾਂ ਸੁਣੀ ਗਏ।
ਹਾਂਜੀ।
ਜਦੋਂ ਇਹ ਆਪ ਚੜ੍ਹ ਗਿਆ, ਕਹਿੰਦਾ ਦੇਖ ਲੈ ਬੁੜੀਆਂ ਗੁਰੂ ਗ੍ਰੰਥ ਸਾਹਿਬ ਮੂਹਰੇ ਨਹੀਂ ਐ ਟਿਕ ਕੇ ਬਹਿੰਦੀਆਂ ਜਿਵੇਂ ਮੇਰਾ ਭਾਸ਼ਣ ਸੁਣਦੀਆਂ ਨੇ।
ਠੀਕ ਹੈ ਜੀ।
ਅੱਧੀ ਕੁ ਨਫ਼ਰਤ ਤਾਂ ਉਹਦੀ ਹੋ ਗਈ ਸੀ ਵੀ ਇਹ ਮਹਾਰਾਜ ਤੋਂ ਵੱਡਾ ਹੋ ਗਿਆ।
ਅੱਛਾ ਜੀ।
ਵੀ ਇਹਨੂੰ ਕੋਈ ਮਹਾਰਾਜ ਦੀ ਉਹ ਨਹੀਂ ਹੈਗੀ।
ਠੀਕ ਹੈ।
ਤੂੰ ਐਂ ਕਹਿ ਵੀ ਮਾਈਆਂ ਟਿਕੀਆਂ ਬੈਠੀਆਂ ਨੇ, ਦੇਖ ਜਿਵੇਂ ਮਹਾਰਾਜ ਮੂਹਰੇ ਬੈਠੀਆਂ ਹੁੰਦੀਆਂ ਨੇ।
ਹਾਂਜੀ, ਹਾਂਜੀ।
ਕਿੱਥੇ ਤਾਂ ਐਂ ਕਹਿਣਾ ਸੀ।
ਹਾਂਜੀ।
ਕਿੱਥੇ ਤੂੰ ਕਹਿਣਾ ਵੀ ਮਹਾਰਾਜ ਮੂਹਰੇ ਮੇਰੀ ਬਹਿਣੀ ਆ।
ਅੱਛਾ ਜੀ।
ਚਲੋ ਉੱਥੋਂ ਅਸੀਂ ਉਹ ਵੀ ਕਰਿਆ, ਚੱਲ ਵੀ ਚਲੋ ਟਾਈਮ ਹੈ ਲੰਘ ਜੂਗਾ।
ਹਾਂਜੀ।
ਫਿਰ ਇਹ ਬਰਨਾਲੇ ਸਾਨੂੰ ਕਹਿੰਦੇ ਵੀ ਉਰੇ ਵਾਲੇ ਵੀ ਤੁਸੀਂ ਬਾਬਿਆਂ ਵਾਲੀ ਗੱਡੀ ਮੰਗਾ ਲਓ।
ਅੱਛਾ ਜੀ।
ਅਸੀਂ ਹਜ਼ੂਰ ਸਾਹਿਬ ਵਾਲੀ ਗੱਡੀ, ਬਾਬੇ ਕਹਿੰਦੇ ਵੀ ਇਹ ਜਾਓ ਤੁਸੀਂ, ਇਹ ਆਪਣੇ ਲੋਕਾਂ ਵਾਸਤੇ ਲੜਦੇ ਨੇ, ਵੀ ਗੱਡੀ ਵਿਹਲੀ ਹੋਈ ਹੈ।
ਹਾਂਜੀ, ਹਾਂਜੀ।
ਚਲੋ ਸਾਨੂੰ ਦੇ ਦਿੰਦੇ ਹੁੰਦੇ। ਫਿਰ ਅਸੀਂ ਬਰਨਾਲੇ ਗਏ ਜਿੱਦੇ।
ਹਾਂਜੀ।
ਫਿਰ ਇਹਨੇ ਸਾਰਾ ਭਾਸ਼ਣ ਹੋ ਗਿਆ, ਕਿਸੇ ਨੇ ਨਹੀਂ ਬੋਲਿਆ ਹੋਰ, ਐਵੇਂ ਕਹਿ ਦਈਏ।
ਹਾਂਜੀ।
ਦੂਇਆਂ ਨੇ ਤਾਂ ਨਹੀਂ ਵੱਧ ਘੱਟ ਬੋਲਿਆ।
ਹਾਂਜੀ।
ਜਦੋਂ ਇਹ ਚੜ੍ਹ ਗਿਆ ਸਟੇਜ ਤੇ, ਲਾਸਟ ਵਾਰੀ ਹੁੰਦੀ ਹੈ ਇਹਦੀ।
ਹਾਂਜੀ। ਹਾਂਜੀ, ਹਾਂਜੀ।
ਇਹ ਬੋਲਦਾ, ਕਹਿੰਦਾ ਇੱਕ ਹੋਰ ਨਵਾਂ ਉੱਠਿਆ, ਕਹਿੰਦਾ ਛੋਕਰਾ, ਕਹਿੰਦਾ ਉਹ ਸਿਰ ਮੰਗਦਾ ਸਿਰ।
ਹਾਂਜੀ। ਹਾਂਜੀ।
ਤਿੰਨ ਗੇਲ ਕਿਹਾ ਇਹਨੇ।
ਹਾਂਜੀ।
ਬਈ ਸਾਨੂੰ ਤਾਂ ਚੜ੍ਹ ਗਿਆ ਹਰਖ, ਅਸੀਂ ਤਾਂ ਚੱਕ ਗਏ ਝੰਡੇ।
ਹਾਂਜੀ।
ਉੱਥੋਂ ਹੀ ਆਪਦੇ ਟਰਾਲੇ 'ਚ ਆ ਗਏ ਮੰਡੀ 'ਚ ਦੀ।
ਠੀਕ ਹੈ।
ਸਾਰੀ ਦੁਨੀਆ ਹੀ ਉੱਠ ਖੜੀ।
ਅੱਛਾ ਜੀ।
ਅਸੀਂ ਤਾਂ ਆ ਕੇ 12 ਲਾਤੀਆਂ ਸੰਤ ਭਿੰਡਰਾਂ ਵਾਲੇ ਦਾ, ਸੰਤਾਂ ਦਾ ਟਰਾਲਾ ਸੀ ਸਾਡੇ ਕੋਲ, ਸਪੀਕਰ ਲੱਗਿਆ ਸੀ।
ਹਾਂਜੀ।
ਮੰਡੀ 'ਚ ਖੜ ਕੇ ਜਦੋਂ ਨੂੰ ਸਾਡੇ ਦੂਏ ਆਏ ਰਲ ਰਲ ਕੇ ਜੇ, ਉਦੋਂ ਨੂੰ ਅਸੀਂ ਲਾਤੇ ਭਿੰਡਰਾਂ ਵਾਲੇ ਦੇ ਚੱਕ ਤੇ।
ਹਾਂਜੀ। ਹਾਂਜੀ।
ਫਿਰ ਝਾਕਣ ਲੋਕ ਵੀ ਆਹ ਕੀ ਹੋ ਗਿਆ, ਅੱਧਿਆਂ ਨੂੰ ਤਾਂ ਹੀ ਨਹੀਂ ਪਤਾ ਲੱਗਿਆ ਵੀ ਇਹਨੇ ਕਿਹਾ ਕੀ ਹੈ।
ਅੱਛਾ ਜੀ।
ਮੈਂ ਐਂ ਕਹਿੰਦੀ ਆ ਵੀ ਜਿਹਦੇ ਆਹ ਗਾਤਰੇ ਪਾਏ ਨੇ, ਉਹਨਾਂ ਨੂੰ ਅਣਖ ਚਾਹੀਦੀ ਹੈ।
ਹਾਂਜੀ। ਹਾਂਜੀ।
ਇਹ ਕਹਿੰਦਾ ਨਾ ਵੀ ਜੇ ਮੇਰੇ 'ਚ ਉਦੋਂ ਵੱਡਾ ਰੱਬ ਹੈ, ਮੈਂ ਕਾਮਰੇਟ ਹਾਂ।
ਹਾਂਜੀ।
ਕਹਿੰਦਾ ਇਹ ਤਾਂ ਉੱਤੋਂ ਉੱਤੋਂ ਦਿਖਾਵੇ ਨੇ ਗਾਤਰਿਆਂ ਦੇ।
ਅੱਛਾ ਜੀ।
ਇਹ ਮੈਂ ਪਰਸੋਂ ਸੁਣਿਆ ਨਾ ਬੋਲਦਾ।
ਅੱਛਾ ਜੀ।
ਕਹਿੰਦਾ ਇਹਨਾਂ ਦੇ ਵਿੱਚੋਂ ਉਹਨਾਂ ਵਿੱਚ ਇਹ ਨਾ ਹੋਵੇ, ਕਹਿੰਦਾ ਉੱਤੋਂ ਹੀ ਗਾਤਰੇ ਨੇ ਇਹਨਾਂ ਦੇ।
ਅੱਛਾ ਜੀ।
ਇਹ ਕੀ ਉਹ ਬਣ ਜਾਣਗੇ ਕਹਿੰਦਾ।
ਹਾਂਜੀ।
ਵੀ ਮਹਾਰਾਜ ਦੀ ਰੀਸ, ਤੂੰ ਤਾਂ ਗੁਰੂ ਖਾਂਦਾ ਤਾਂ ਤੂੰ ਗੁਰਦੁਆਰਿਆਂ ਦਾ।
ਹਾਂਜੀ।
ਲੰਗਰ ਆਉਂਦਾ ਸਾਰਾ ਗੁਰਦੁਆਰਿਆਂ 'ਚ ਆਉਂਦਾ, ਹੁਣ ਵੀ ਗੁਰਦੁਆਰਿਆਂ 'ਚ ਜਾਂਦਾ ਹੈ।
ਹਾਂਜੀ।
ਖਨੌਰੀ ਵੀ ਗੁਰਦੁਆਰੇ 'ਚ ਜਾਂਦਾ ਹੈ ਤੇ ਉਹ ਸਿੰਘੂ ਬਾਰਡਰ ਤੇ ਵੀ ਗੁਰਦੁਆਰੇ 'ਚ ਜਾਂਦਾ ਹੈ। ਜਿੱਥੇ ਉਹਦੇ ਸਾਡੀ ਮੰਡੀ 'ਚ ਲਾਇਆ ਗੁਰਦੁਆਰੇ ਉਹ ਲੰਗਰ ਆਇਆ।
ਅੱਛਾ ਜੀ।
ਫਿਰ ਇਹ ਘਰੋਂ ਲਿਆਏ ਤੇ।
ਅੱਛਾ ਜੀ।
ਇਹ ਨਾ ਇਹ ਉੱਥੋਂ ਲੈ ਕੇ ਆਇਆ ਸੀ ਲੰਗਰ ਤਾਂ ਗੁਰਦੁਆਰੇ, ਇਹ ਜਕਾਰਾ ਨਹੀਂ ਲਾਉਂਦਾ।
ਅੱਛਾ ਜੀ।
ਹਾਂ, ਸਾਰਿਆਂ ਤੋਂ ਵੱਡਾ ਨਾ ਇਹ ਨਹੀਂ ਲਾਉਂਦਾ ਹੈਗਾ, ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਵੀ ਨਹੀਂ ਬੁਲਾਉਂਦਾ।
ਅੱਛਾ ਜੀ।
ਹਾਂ, ਉਹ ਸਾਨੂੰ ਉਹ ਵੱਡਾ ਰੋਸ ਸੀ।
ਠੀਕ
ਵੀ ਇਹ ਇੱਕ ਗੇਲ ਜਕਾਰਾ ਤਾਂ ਲਾਵੇ ਜਦੋਂ ਚੜ੍ਹਦੇ ਸਟੇਜ ਤੇ।
ਅੱਛਾ ਜੀ।
ਹੋਰ ਸਾਰੇ ਲਾਉਂਦੇ ਆ, ਚਲੋ ਜਿਹੜੇ ਆਪਣੇ ਧਰਮ ਦੇ ਨੇ ਉਹ ਤਾਂ ਲਾਉਂਦੇ ਨੇ, ਵਿੱਚ ਹੋਏ ਹੋਏ ਨੇ।
ਹਾਂਜੀ। ਹਾਂ, ਸਹੀ ਗੱਲ ਹੈ ਜੀ।
ਇੱਕ ਮੈਂਬਰਾਂ ਦਾ ਸੀਤਾ ਅਸੀਂ ਇਹੋ ਜੀ ਵੀ ਇਹ ਤੁਹਾਨੂੰ ਮਹਾ ਗੱਤ ਰਹੇ ਵੀ ਇੱਕ ਲੰਬਾ ਸਿੱਧੂ ਨਹੀਂ ਹੈਗਾ।
ਹਾਂਜੀ।
ਉਹ ਵੀ ਅਸੀਂ ਸਾਰੇ ਟਰਾਲੇ 'ਚ ਹੀ ਦੇ।
ਹਾਂਜੀ।
ਵੀ ਇਹਨੇ ਐ ਬੰਦੇ ਨੇ ਕਿਹਾ ਵੀ ਉਹਨੇ ਕਿਹੜਾ ਸਿਰ ਤਾਂ ਗੁਰੂ ਨੇ ਮੰਗੇ ਤੇ।
ਹਾਂਜੀ।
ਉਹਨੇ ਐਂ ਕਿਹਾ ਸੀ ਵੀ ਗੁਰੂ ਨੇ ਸਿਰ ਮੰਗੇ ਤੇ।
ਨਹੀਂ, ਸਿੱਖੀ ਤਾਂ ਫਿਰ ਸਿਰਾਂ ਤੇ ਹੀ ਹੈ।
ਸਿਰਾਂ ਤੇ ਹੀ ਆ, ਹੁਣ ਵੀ ਸਿਰਾਂ ਤੇ ਆ, ਤਾਂ ਤੋਰੇ ਨੇ ਆ ਗਏ ਸਾਡੇ ਨਾਲ। ਇਹ ਕਹਿੰਦਾ ਸੀ ਨਾ ਵੀ ਜੇ ਜ਼ਿਆਦੇ ਅਣਖ ਹੈ ਤੁਸੀਂ ਜਾ ਕੇ ਦਿਖਾਓ।
ਹਾਂਜੀ। ਹਾਂ, ਉਹਦੇ ਹਾਂਜੀ।
ਤੜਕੇ ਮੈਂ ਜਾਣਾ ਹੈ। ਨਾਲੇ ਖੋਆ ਕੱਢਿਆ ਲੈ ਕੇ ਜਾਊਂ।
ਅੱਛਾ ਜੀ।
ਨਾਲੇ ਤੇ ਬਾਕੀ ਆਪ ਜਾਊਂਗੀ।
ਹਾਂਜੀ।
ਨਾਲੇ ਸਾਰੇ ਪਰਿਵਾਰ ਨੂੰ, ਕੱਲ ਨੂੰ ਐਤਵਾਰ ਹੈ, ਬੱਚਿਆਂ ਨੂੰ ਲੈ ਕੇ ਜਾਵਾਂਗੇ।
ਅੱਛਾ ਜੀ।
ਜੇ ਸਾਡੇ ਤੇ ਬੰਬ ਡਿੱਗ ਜੂ ਜਿਹੜਾ ਡਿੱਗ ਜੂ।
ਠੀਕ ਆ, ਹਾਂ।
ਇਹ ਹੁਣ ਇਹ ਡਰਦਾ ਨਹੀਂ ਜਾਂਦਾ, ਇਹ ਆਰਐਸ ਦਾ ਬੰਦਾ ਹੈ।
ਠੀਕ ਹੈ ਜੀ।
ਰੁਪਈਏ ਉਹਨਾਂ ਦੇ ਦਿੱਤੇ ਹੋਏ ਨੇ।
ਠੀਕ ਹੈ ਜੀ।
ਜੇ ਇਹਦੇ ਟਰਾਲਾ ਵੀ ਲੈ, ਜਿਹੜੀ ਜੇਸੀਬੀ ਫੜੀ ਸੀ, ਇਹਦਾ ਝੰਡਾ ਲੱਗਿਆ ਹੋਇਆ ਸੀ।
ਅੱਛਾ ਜੀ।
ਇਹਨੇ ਉਦੋਂ ਕਹਿਣਾ ਵੀ ਮੇਰਾ ਝੰਡੇ ਵਾਲੀ ਜੇਸੀਬੀ ਜਾਂਦੀ ਹੈ।
ਠੀਕ ਹੈ ਜੀ।
ਇਹ ਪੰਜਾਬ ਪੁਲਿਸ ਨੂੰ ਉਦੋਂ ਹੀ ਫੜਾਈ ਹੈ।
ਅੱਛਾ ਜੀ।
ਹਾਂ, ਵੀ ਮੇਰੇ ਵੀਰ ਜਿਹੜੇ ਕੋਲੇ ਝੰਡੇ ਨੇ ਨਾ, ਇਹਦੇ ਝੰਡਿਆਂ ਨੂੰ ਅੱਗ 'ਚ ਮਚਾ ਦਿਓ ਚਾਹੇ।
ਠੀਕ ਹੈ ਜੀ।
ਅਸੀਂ ਤਾਂ ਮਚਾ ਤੇ ਸਾਰੇ।
ਅੱਛਾ ਜੀ।
ਤੇ ਬਾਕੀ ਉਹ ਆਏ ਸੁਣ ਲੈਣ ਵੀ ਅਸੀਂ ਤਾਂ ਟੁੱਟਿਆ ਇਹਦੇ ਨਾਲੋਂ।
ਹਾਂਜੀ।
ਇਹ ਦਿੱਲੀ ਤੇ ਨਹੀਂ ਜਾਂਦਾ।
ਹਾਂਜੀ।
ਅੰਮ੍ਰਿਤਪਾਲ ਵਾਲੇ ਨਹੀਂ, ਇਹਨੇ ਗਲਤ ਬੋਲਿਆ।
ਹਾਂਜੀ।
ਤੇ ਬਾਕੀ ਅਸੀਂ ਤਾਂ ਜਿਹੜੇ ਸਾਡੇ ਇਹਦਾ ਗਾਤਰੇ ਦਾ ਸਤਿਕਾਰ ਕਰੂ ਉਹਦੇ ਨਾਲ ਜਾਵਾਂਗੇ। ਜਿਹੜਾ ਹੁਣ ਭਾਨੇ ਸਿੱਧੂ ਦਾ ਕਿਹੜਾ ਵੱਟ ਦਾ ਰੌਲਾ ਸੀ।
ਹਾਂਜੀ।
ਲੋਕਾਂ ਦੇ ਉਹ ਉਹੀ ਦਵਾਉਂਦਾ ਸੀ, ਪੈਸੇ ਹੀ ਮੜਾਉਂਦਾ ਸੀ।
ਹਾਂਜੀ।
ਕੋਈ ਮਾੜਾ ਕੰਮ ਤਾਂ ਕਰਦਾ ਨਹੀਂ ਸੀ।
ਸਹੀ ਗੱਲ ਹੈ ਜੀ।
ਤੇ ਉਹਦੇ ਮਗਰ ਇਹ ਨਹੀਂ ਗਿਆ। ਇਹ ਕਹਿੰਦਾ ਵੀ ਡੱਲੇਵਾਲ ਨੇ ਸਵਾ ਸੇਰ ਲੈਣੀ ਸੀ।
ਹਾਂਜੀ।
ਡੱਲੇਵਾਲ ਨੇ ਸਿਹਰਾ ਬਣਾਉਣਾ ਸੀ ਮੂਹਰੇ ਜਾ ਕੇ।
ਹਾਂਜੀ।
ਇਹ ਬਣਾ ਲਾਂਦੇ, ਇਹ ਤਾਂ ਗਿਆ ਨਹੀਂ ਉਹਦੇ ਮਗਰ ਭਾਨੇ ਦੇ।
ਸਹੀ ਗੱਲ।
ਨਾਲੇ ਉਹਨੇ ਭਾਨੇ ਵਾਲਾ ਕਿਉਂ ਕਿਹਾ?
ਹਾਂਜੀ।
ਨਾਲੇ ਮੂਹਰੇ ਉੱਥੇ ਗਿਆ।
ਹਾਂਜੀ।
ਫਿਰ ਇਹ ਜਾਂਦਾਗਾ ਉੱਥੇ, ਉੱਥੇ ਕਿਉਂ ਨਹੀਂ ਗਿਆ?
ਸਹੀ ਹੈ ਜੀ।
ਉੱਥੇ ਜਾਣ ਦਾ ਹੱਕ ਬਣਦਾ ਸੀ ਇਹਦਾ।
ਨਹੀਂ।
ਇਹ ਪਹਿਲਾਂ ਜਾ ਕੇ ਸਿਹਰਾ ਬਣਾ ਲੈਂਦਾ, ਮਗਰੋਂ ਅਸੀਂ ਸਲਾਮੀ ਪਾ ਆਉਂਦੇ।
ਅੱਛਾ।
ਅਸੀਂ ਤਾਂ ਮਗਰੋਂ ਵਗ ਜਾਂਦੇ ਨਾ।
ਸਹੀ ਗੱਲ ਹੈ ਜੀ।
ਹੁਣ ਅਸੀਂ ਇਹਨੂੰ ਐ ਕਹੇ ਵੀ ਚਾਹੇ ਤਾਂ ਮੂਹਰੇ ਲੱਗ ਕੇ ਚੱਲ, ਅਸੀਂ ਤੇਰੇ ਨਾਲ ਆ।
ਹਾਂਜੀ।
ਜੇ ਤੂੰ ਨਹੀਂ ਜਾਂਦਾ ਤਾਂ ਅਸੀਂ, ਤੇਰਾ ਰਾਹ ਵੱਖ ਹੈ, ਸਾਡਾ ਵੱਖ ਹੈ।
ਅੱਛਾ ਜੀ।
ਬਾਕੀ ਹੁਣ ਇਹ ਇਹਨਾਂ ਭਾਈਆਂ ਲੋਕਾਂ ਨੂੰ ਸੁਣਨਾ ਚਾਹੀਦਾ ਵੀ ਜਿਹਨਾਂ ਨੇ ਗਾਤਰੇ ਨੇ ਉਹ ਆਪਦੇ ਭਾਈ ਤਾਂ ਆਪਣੇ ਮਰ ਰਹੇ ਨੇ ਬਾਰਡਰਾਂ ਤੇ।
ਹਾਂਜੀ।
ਤੁਸੀਂ ਬੈਠੇ ਹੋ ਘਰੇ, ਇੱਥੇ ਸਪੀਚਾਂ ਕਰਦਾ ਫਿਰਦਾ, ਇਹ ਮੌਜਾਂ ਨਾਲ ਰੰਗ ਰੇਲੀਆਂ ਮਨਾਉਂਦਾ ਹੈ, ਲੋਕਾਂ ਦੇ ਪੈਸਿਆਂ ਨਾਲ।
ਹਾਂਜੀ। ਹਾਂਜੀ।
ਵੀ ਜੇ ਉਹ ਫਿਰ ਉਗਰਾਹੀ ਦਿੱਤੀ ਦਾ ਕੀ ਫਾਇਦਾ? ਉਹ ਤਾਂ ਕਿੱਲਿਆਂ ਤੇ ਪਾ ਲੈਂਦੇ ਹੋ। ਇਹ ਫਿਰਦਾ ਗੱਡੀਆਂ 'ਚ 14-14 ਲੱਖ ਦੀਆਂ 'ਚ।
ਸਹੀ ਹੈ ਜੀ।
ਵੀ ਉਹ ਫਿਰਦੇ ਨੇ ਉਹ ਵਿਚਾਰੇ, ਦੇਖ ਲੈ ਕਦੇ ਰੋਟੀ ਮਿਲਦੀ ਹੈ ਕਦੇ ਨਾ। ਤੂੰ ਨਾਲ ਜਾ ਕੇ ਖੜ ਭਾਈਆਂ ਦੇ।
ਅੱਛਾ ਜੀ।
ਹੁਣ ਸੱਦਾ ਕਿ ਮੈਨੂੰ ਚਿੱਠੀ ਨਹੀਂ ਆਈ, ਚਿੱਠੀ ਦੇਣ ਨੂੰ ਕਿਹੜਾ ਵਿਆਹ ਤੀ?
ਹਾਂਜੀ।
ਜਿੱਥੇ ਲੜਦਾ ਕੋਈ ਆਪਾਂ ਭੱਜ ਕੇ ਦੇਖਣ ਜਾਂਦੇ, ਛਡਾਉਣ ਜਾਂਦੇ ਆ।
ਸਹੀ ਗੱਲ ਹੈ ਜੀ।
ਉੱਥੇ ਆਪਾਂ ਐ ਨਹੀਂ ਜਾਂਦੇ ਵੀ ਆਪਾਂ ਨੂੰ ਸੱਦਿਆ ਨਹੀਂ, ਆਪਾਂ ਨਹੀਂ ਛਡਾਉਣ ਜਾਂਦੇ ਵੀ ਉੱਥੇ ਲੜਾਈ ਹੁੰਦੀ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਆਪਾਂ ਆਪਦੇ ਆਪ ਹੀ ਜਾਂਦੇ ਆ ਵੀ ਨਾ ਭਾਈ ਅੱਡ ਅੱਡ ਹੋ।
ਹਾਂਜੀ।
ਜਦੋਂ ਦੋ ਭਾਈਆਂ ਦੀ ਲੜਾਈ ਹੈ ਆਪਾਂ ਹੀ ਹਟਾਉਂਦੇ ਆ।
ਆਪ ਹੀ ਜਾਂਦੇ ਜੀ।
ਆਪ ਹੀ ਜਾਂਦੇ ਆ। ਵੀ ਇਹਦੇ ਚ ਲਾ ਲਓ ਵੀ ਕੀ ਉਹ ਕਰਿਆਗਾ। ਬਾਕੀ ਮੈਂ ਆ ਹੁਣ ਭਗਵੰਤ ਮਾਨ ਨੂੰ ਕਹਿੰਦੀ ਆ ਵੀ ਜਿਹੜੀਆਂ ਵਾਈਫਾਈਆਂ ਬੰਦ ਨੇ, ਜੇ ਮੇਰੀ ਬਾਜ਼ ਸੁਣਦਾ ਨਾ, ਜਵਾਕਾਂ ਦੇ ਨੇ ਪੇਪਰ, ਹੁਣ ਅਸੀਂ ਦੱਸੋ ਕਿੱਥੇ ਛੱਡ ਕੇ ਆਈਏ? ਪਹਿਲਾਂ ਤਾਂ ਤੁਸੀਂ ਐਡੇ ਐਡੇ ਮਹਿੰਗੇ ਸਕੂਲ ਉਹ ਕਰਾਤੇ, ਹੁਣ ਪੇਪਰ 10ਵੀਂ ਦੇ ਪੇਪਰਾਂ ਵੇਲੇ ਤੁਸੀਂ ਵਾਈਫਾਈ ਬੰਦ ਕਰਤੀ, ਕੰਮ ਕਾਹਤੇ ਆਊ? ਰੁਪਈਏ ਤਾਂ ਅਸੀਂ ਭਰਦੇ ਹੁਣ ਮਹੀਨੇ ਦਾ ਖਰਚਾ ਤਾਂ ਅਸੀਂ ਭਰਾਂਗੇ, ਉਹ ਤੂੰ ਭਰੇਂਗਾ? ਪਹਿਲਾਂ ਕੰਨ ਖੋਲ ਕੇ ਸੁਣ ਲੈ, ਜਿਹੜੀ ਤੂੰ ਚੰਗੀ ਕਰਨਾ ਉਹਨੂੰ ਚੰਗੀ ਵੀ ਕਹਿੰਦੇ ਆ, ਜਿਹੜੀ ਤੂੰ ਮਾੜੀ ਕਰਨਾ ਨਾ ਉਹਨੂੰ ਮਾੜੀ ਕਹਾਂਗੇ।
ਸਹੀ ਗੱਲ ਹੈ।
ਉਹ ਤੇ ਮਾੜੀ ਉਹ ਕਰੀ ਆ ਜਿਹੜੀ, ਉਹ ਮਾੜੀ ਕਹਿੰਦੇ ਆ। ਚੱਲ ਤੂੰ ਆ ਤੇਰੇ ਉਹ ਚਾ ਕੇ ਉਹ ਗੋਲੇ ਸਿੱਟਦੇ ਨੇ ਸਾਡੇ ਉੱਤੇ।
ਹਾਂਜੀ।
ਤੇਰਾ ਹੱਕ ਨਹੀਂ ਬਣਦਾ ਸੀ ਭੇਜਣ ਦਾ ਪੰਜਾਬ ਪੁਲਿਸ ਨੂੰ, ਉਹ ਸਾਡੇ ਨਾਲ ਧੱਕਾ ਕਰਦੀ ਹੈ।
ਹਾਂਜੀ।
ਬੇ ਜੇਸੀਬੀਆਂ ਉਹਨਾਂ ਨੇ ਖੋਹੀਆਂ, ਤੂੰ ਨਾਲ ਲੱਗ ਕੇ ਚੱਲ, ਚਾਹੇ ਕੈਪਟਨ ਕਿੰਨਾ ਮਾੜਾ ਸੀ, ਉਹ ਖੜਿਆ ਤਾਂ ਸਹੀ ਹੈ, ਟੁੱਲ ਲਾ ਕੇ ਲੰਘਾਏ ਉਹਨੇ।
ਸਹੀ ਗੱਲ ਹੈ ਜੀ।
ਤੇਰਾ ਹੱਕ ਬਣਦਾ ਲੰਘਾਉਣ ਦਾ? ਤੈਨੂੰ ਐਂ ਸ਼ਰਮ ਆਉਣੀ ਚਾਹੀਦੀ ਤੈਨੂੰ। ਤੇਰੇ 92 ਕਾਹਦੇ ਕਿਹਨੇ ਜਿੱਤਿਆ? ਉਹ ਅਸੀਂ ਜਿੱਤੇ।
ਠੀਕ ਹੈ ਜੀ।
ਉਹ ਉਹਨਾਂ ਨੇ ਨਹੀਂ ਜਿੱਤਿਆ, ਬਾਨੀਆਂ ਅਡਵਾਨੀਆਂ ਨੇ ਨਹੀਂ ਜਿੱਤਿਆ। ਤੁਸੀਂ ਕਿਸੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ। ਉਹ ਅਸੀਂ ਕੋਈ ਕਾਂਗਰਸ ਦੇ ਉਹ ਨਹੀਂ ਹੈਗੇ ਵੀ ਇਹ ਸਾਡੀ ਹੈ ਕਾਂਗਰਸ। ਸਾਨੂੰ ਸਾਰੇ ਇੱਕ ਸਿਆਰ ਨੇ, ਜਿਹੜਾ ਚੰਗਾ ਕੰਮ ਕਰੂ ਉਹਦੇ ਨਾਲ। ਜੇ ਚੰਗਾ ਕਰੇਗਾ, ਜੇ ਤਾਂ ਬਾਹਲਾ ਉਹ ਹੈ ਤਾਂ ਬਾਰਡਰ ਖੜਾ ਕੇ ਤੂੰ ਤੇਰੀ ਚੱਲਦੀ ਹੈ ਉਨੀ ਕੁ ਦਿੱਲੀ ਤੇ।
ਹਾਂਜੀ।
ਉਹ ਤੇਰਾ ਹੱਕ ਬਣਦਾ, ਤੂੰ ਖੱਟੜ ਸਰਕਾਰ ਨੂੰ ਕਹਿ ਵੀ ਸਾਡੇ ਬੰਦਿਆਂ ਦਾ ਰਾਹ ਖੋਲੋ, ਇਹ ਜਾਣਗੇ ਇੱਥੋਂ ਦੀ ਵੀ। ਚਾਹੇ ਕਹਿਰਾ ਰਾਹ ਖੜਾ, ਜਦੋਂ ਬਾਰਡਰ ਬੰਦ ਕਰਤੇ ਇਧਰੋਂ ਸੀਲ ਹੋ ਗਏ, ਫੇਰ ਨਾ ਰੰਮੀ, ਸੜਕਾਂ ਸਾਰੀਆਂ ਰੁਕਣਗੀਆਂ।
ਠੀਕ ਹੈ ਜੀ।
ਅਸੀਂ ਸਵੇਰੇ ਮਾਈਆਂ ਨੂੰ ਲੈ ਕੇ ਜਾਵਾਂਗੇ, ਸੜਕਾਂ ਸਾਰੀਆਂ ਰੋਕਾਂਗੇ। ਇਹ ਤੇਰੇ ਆਪਦੇ ਚਿੱਤ ਚੋਂ ਕੱਢ ਦੀਂ ਹੁਣ ਤੂੰ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਕੱਟੀ।